ਅਸੀਂ ਅੱਜ ਦੇ ਇਸ ਮੋਰਚੇ ਤੋਂ ਸਾਂਝੇ ਹੋਕੇ ਵੱਲੋਂ ਤੇ ਨਾਲ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਸੁਨੇਹੇ ਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੀਆਂ ਸਿੱਖ ਸੰਗਤਾਂ ਤੱਕ ਪਹੁੰਚਾਉਣ ਦਾ ਲਗਾਤਾਰ ਕੰਮ ਕਰਦੇ ਆ ਰਹੇ ਹੋ ਤੇ ਕਰੋਗੇ। ਇਹਦੇ ਲਈ ਅਸੀਂ ਤੁਹਾਡੇ ਧੰਨਵਾਦੀ ਹਾਂ।
ਥੋੜਾ ਉੱਚੀ ਜੀ।
ਆ ਦੋਸਤੋ, ਜਿਹੜਾ ਆਪਾਂ ਅੱਜ ਆਏ ਆ ਇੱਥੇ, ਵਡਾਲਾ ਸਾਹਿਬ ਨੇ ਬੜੀ ਡਿਟੇਲ ਦੇ ਵਿੱਚ ਸਾਰੀ ਗੱਲ ਤੁਹਾਡੇ ਸਾਹਮਣੇ ਰੱਖੀ ਹੈ, ਦੱਸੀ ਹੈ ਕਿ ਖਨੌਰੀ ਚੱਲਦੇ ਮੋਰਚੇ ਦੇ ਵਿੱਚ ਅਸੀਂ ਵੀ ਇਹ ਮਹਿਸੂਸ ਕਰਿਆ ਉਸ ਵੇਲੇ, ਕਿਉਂਕਿ ਕਈ ਵਾਰੀ ਮਨੁੱਖ ਦਾ ਧਿਆਨ ਆ, ਜਿਹੜੀ ਬਿਰਤੀ ਹੈ, ਖਿੰਡੀ ਪੁੰਡੀ ਬਿਰਤੀ ਹੈ, ਕਦੇ ਕਿਧਰੇ ਧਿਆਨ ਜਾਂਦਾ, ਕਦੇ ਕਿਧਰੇ ਧਿਆਨ ਜਾਂਦਾ, ਇਹਨਾਂ ਗੱਲਾਂ ਵੱਲ ਧਿਆਨ ਨਹੀਂ ਆਇਆ, ਸਾਡਾ ਵੀ ਨਹੀਂ ਆਇਆ। ਲੇਕਿਨ ਜਿਸ ਵੇਲੇ ਉੱਥੇ ਗੱਲਬਾਤ ਸਾਂਝੀ ਆਈ ਤੇ ਮਹਿਸੂਸ ਹੋਇਆ, ਆਤਮਾ ਨੇ ਆਵਾਜ਼ ਦਿੱਤੀ ਕਿ ਨਹੀਂ, ਇਹ ਤਾਂ ਆਪਾਂ ਗਲਤ ਕਰ ਰਹੇ ਹਾਂ। ਸਾਡਾ ਫਰਜ਼ ਬਣਦਾ ਸੀ ਉਸ ਵੇਲੇ ਹੀ ਅਸੀਂ ਉਹਨਾਂ ਦਾ ਸਹਿਯੋਗ ਕਰਦੇ। ਤੇ ਅਸੀਂ ਇਹ ਕਿਹਾ ਸੀਗਾ ਕਿ ਅਸੀਂ ਵਾਹਿਗੁਰੂ ਨੇ ਅਗਰ ਜ਼ਿੰਦਗੀ ਬਖਸ਼ੀ ਤਾਂ ਆਪਾਂ ਅਸੀਂ ਤੁਹਾਡੇ ਨਾਲ ਮੋਢਾ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਮੈਂ ਧੰਨਵਾਦੀ ਹਾਂ ਵਡਾਲਾ ਸਾਹਿਬ ਦਾ, ਜਿਨ੍ਹਾਂ ਨੇ ਸ਼ਬਦਾਂ ਦੇ ਵਿੱਚ ਸਾਨੂੰ, ਜਿਹੜੇ ਅਸੀਂ ਇਸ ਕਾਬਲ ਨਹੀਂ ਆ, ਇੰਨੀ ਵਡਿਆਈ ਬਖਸ਼ੀ ਹੈ, ਇੰਨਾ ਮਾਣ ਦਿੱਤਾ ਹੈ। ਅਸੀਂ ਇਸ ਕਾਬਲ ਨਹੀਂ ਹਾਂ। ਅਸੀਂ ਜਿਹੜਾ ਮੋਹਾਲੀ ਦੇ ਅੰਦਰ ਕੌਮੀ ਇਨਸਾਫ ਮੋਰਚਾ ਚੱਲਦਾ ਹੈ, ਅਸੀਂ ਉਸ ਮੋਰਚੇ 'ਚ ਵੀ ਕਈ ਵਾਰ ਗਏ ਹਾਂ ਔਰ ਹਰ ਵਾਰ ਉਸ ਮੋਰਚੇ ਦੇ ਵਿੱਚ ਜਦੋਂ ਵੀ ਅਸੀਂ ਗਏ ਹਾਂ, ਅਸੀਂ ਇਹ ਗੱਲ ਰੱਖੀ ਹੈ ਕਿ ਜੋ ਉੱਥੋਂ ਦੀ ਕਮੇਟੀ ਹੈ, ਫੈਸਲਾ ਕਰਨ ਦੇ ਅਧਿਕਾਰ, ਮੋਰਚੇ ਨੂੰ ਅੱਗੇ ਕਿਵੇਂ ਚਲਾਉਣਾ, ਉਹਨੂੰ ਅੱਗੇ ਚਲਾਉਣ ਦੇ ਅਧਿਕਾਰ ਉਸ ਕਮੇਟੀ ਦੇ ਹੈ। ਅਸੀਂ ਕੇਵਲ ਸਪੋਰਟਰ ਦੇ ਤੌਰ ਤੇ ਸਪੋਰਟ ਕਰਦੇ ਹਾਂ। ਔਰ ਅੱਜ ਇੱਥੇ ਵੀ ਰਾਤ ਲਗਾਤਾਰ ਰਾਤ ਦੇ ਦੋ ਵਜੇ ਤੱਕ ਮੀਟਿੰਗ ਚੱਲੀ ਐਸਕੇਐਮ ਨਾਨ ਪੋਲੀਟੀਕਲ ਦੀ ਸਮੁੱਚੀ ਲੀਡਰਸ਼ਿਪ ਦੀ, ਪੰਜਾਬ ਚੈਪਟਰ ਦੀ, ਜਿਹਦੇ ਚੋਂ ਸਭ ਤੋਂ ਪਹਿਲਾਂ ਇਹੀ ਹੈ ਕਿ ਵਡਾਲਾ ਸਾਹਿਬ ਪੰਜ ਸਾਲ ਤੋਂ ਉਹਨਾਂ ਦੇ ਨਾਲ ਦੇ ਸਹਿਯੋਗੀ ਸਾਥੀ ਵਕੀਲ ਸਾਹਿਬ, ਜਿਨ੍ਹਾਂ ਦੀਆਂ ਗੱਲਾਂ ਉਹਨਾਂ ਨੇ ਦੱਸੀਆਂ ਤੁਹਾਡੇ ਸਾਹਮਣੇ, ਕਿੱਥੋਂ ਕਿੱਥੋਂ ਕਿਸ ਕਿਸ ਤਰ੍ਹਾਂ ਦਾ ਇਹਨਾਂ ਨੂੰ ਸਹਿਯੋਗ ਮਿਲਿਆ, ਉਹ ਸਾਰੀਆਂ ਦੀ ਸਾਰੀ ਉਹ ਕਮੇਟੀ, ਸਾਰੀਆਂ ਦੀਆਂ ਸਾਰੀਆਂ ਉਹ ਸ਼ਖਸੀਅਤਾਂ ਇਸ ਮੋਰਚੇ ਨੂੰ ਕਿਵੇਂ ਚਲਾਉਣਾ ਹੈ, ਇਹਦਾ ਕੀ ਫੈਸਲਾ ਲੈਣਾ, ਇਹ ਇਹਨਾਂ ਦੇ ਹੱਥ 'ਚ ਹੈ। ਅਸੀਂ ਉਹਦੇ ਵਿੱਚ ਕਿਸੇ ਤਰ੍ਹਾਂ ਦਾ ਅੜਿੱਕਾ ਨਹੀਂ ਬਣਨਾ, ਅਸੀਂ ਕੋਈ ਉਹਦੇ ਵਿੱਚ ਇੰਟਰਫੀਅਰੈਂਸ ਨਹੀਂ ਕਰਨੀ। ਹਾਂ, ਇਹ ਜ਼ਰੂਰ ਹੈ ਕਿ ਜਿਹੜੇ ਇਹਨਾਂ ਦੇ ਨਾਲ ਗੱਲਬਾਤ ਕੀਤੀ, ਰਾਤ ਵੀ ਮੀਟਿੰਗ ਹੋਈ, ਉਹਨਾਂ ਗੱਲਾਂ ਦੇ ਵਿੱਚੋਂ ਜਾਂ ਜਿਹੜਾ ਅਸੀਂ ਦਰਦ ਮਹਿਸੂਸ ਕੀਤਾ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਤਿੰਨ ਸੌ ਅਠਾਈ ਸਰੂਪ ਖੁਰਦ-ਬੁਰਦ ਹੋ ਜਾਂਦੇ ਨੇ, ਗਾਇਬ ਹੋ ਜਾਂਦੇ ਨੇ ਔਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਆਦੇਸ਼ ਦੇ ਦਿੰਦੇ ਆ, ਇੱਕ ਕਮਿਸ਼ਨ ਬਣ ਜਾਂਦਾ ਹੈ ਔਰ ਉਹ ਕਮਿਸ਼ਨ ਆਦਮੀਆਂ ਨੂੰ ਜਿਹੜੇ ਦੋਸ਼ੀ ਨੇ ਦੋਸ਼ੀ ਇਕਰਾਰ ਦੇ ਦਿੰਦਾ ਹੈ। ਤੇ ਫਿਰ ਦੁਬਾਰਾ ਸ਼੍ਰੋਮਣੀ ਕਮੇਟੀ, ਉਸ ਵਕਤ ਦੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਬਾਕਾਇਦਾ ਫੈਸਲਾ ਲੈਂਦੇ ਨੇ ਔਰ ਜਿਹੜਾ ਉਹਨਾਂ ਨੇ ਫੈਸਲਾ ਲਿਆ ਬੜਾ ਸ਼ਲਾਘਾਯੋਗ ਫੈਸਲਾ ਸੀ ਜੋ ਅਸੀਂ ਸੁਣਿਆ। ਅਸੀਂ ਉਹ ਚਾਹਾਂਗੇ ਕਿ ਕਿਰਪਾ ਕਰਕੇ ਸਾਡੇ ਪੂਰੇ ਵਰਲਡ ਦੇ ਅੰਦਰ ਸਿੱਖ ਸੰਗਤਾਂ ਨੂੰ ਪਤਾ ਲੱਗੇ ਕਿ ਉੱਥੇ ਫੈਸਲਾ ਕੀ ਹੋਇਆ ਤੇ ਉਹ ਅੱਜ ਤੱਕ ਇੰਪਲੀਮੈਂਟ ਕਿਉਂ ਨਹੀਂ ਹੋਇਆ। ਸਿਰਫ ਸਾਡਾ ਰੌਲਾ ਕਿਸੇ ਨਾਲ ਨਹੀਂ ਹੈ, ਅਸੀਂ ਨਾਨ ਪੋਲੀਟੀਕਲ ਵਿਚਾਰਧਾਰਾ ਦੇ ਲੋਕ ਆ, ਸਾਡਾ ਰਾਜਨੀਤੀ ਨਾਲ ਕੋਈ ਸੰਬੰਧ ਨਹੀਂ, ਲੇਕਿਨ ਸਾਡਾ ਇਹ ਜ਼ਰੂਰ ਹੈ ਕਿ ਅਸੀਂ ਸਾਡਾ ਅਕੀਦਾ ਗੁਰੂ 'ਚ ਹੈ, ਸਾਡਾ ਵਿਸ਼ਵਾਸ ਗੁਰੂ ਗ੍ਰੰਥ ਸਾਹਿਬ 'ਚ ਹੈ, ਸਾਡਾ ਇਸ਼ਟ ਹੈ। ਉਹ ਚਾਹੇ ਅਸੀਂ ਕਿਤੇ ਕਿਸੇ ਦੇ ਵੀ ਲੋਕ ਹੋਈਏ, ਉਹ ਸਾਡਾ ਸਭ ਦਾ ਮਸਲਾ ਬਣ ਜਾਂਦਾ ਜਦੋਂ ਉੱਥੇ ਆ ਕੇ ਗੱਲ ਖੜਦੀ ਹੈ। ਉਸ ਗੱਲ ਦੇ ਵਿੱਚੋਂ ਇਹਦੇ ਨਾਲ ਅਸੀਂ ਇਸ ਮੋਰਚੇ ਨਾਲ ਖੜੇ, ਪੜਚੋਲ ਸ਼ੁਰੂ ਹੋਈ। ਆ ਜਿਹੜੀ ਗੱਲ ਸਾਹਮਣੇ ਆਈ ਹੈ, ਮੈਂ ਤੁਹਾਡੇ ਕੈਮਰਿਆਂ ਦੇ ਮਾਧਿਅਮ ਤੋਂ ਤੁਹਾਨੂੰ ਬੇਨਤੀ ਕਰੂੰਗਾ ਕਿ ਇਸ ਚੀਜ਼ ਨੂੰ ਤੁਸੀਂ ਜ਼ਰੂਰ ਆਪਣੇ ਕੈਮਰੇ 'ਚ ਕੈਦ ਕਰਿਓ, ਆਪਣੇ ਲੋਕਾਂ ਨੂੰ ਪਤਾ ਲੱਗੇ ਕਿ ਅਸੀਂ ਕੀ ਮੰਗ ਰਹੇ ਹਾਂ। ਕਈ ਵਾਰੀ ਭਰਮ ਭੁਲੇਖੇ ਫੈਲਾਏ ਜਾਂਦੇ ਨੇ ਜੀ, ਇਹ ਤਾਂ ਐਂ ਕਰਦੇ ਆ, ਇਹ ਉਹ ਕਰਦੇ ਆ, ਇਹ ਕਰਦੇ ਆ, ਉਹ ਕਰਦੇ ਆ। ਅਕਾਲ ਤਖਤ ਦੇ ਫੈਸਲੇ ਦੇ ਮੁਤਾਬਕ ਕਮਿਸ਼ਨ ਬਣਿਆ, ਉਸ ਕਮਿਸ਼ਨ ਨੇ ਆਹ ਰਿਪੋਰਟ ਦਿੱਤੀ। ਇਸ ਰਿਪੋਰਟ ਦੇ ਵਿੱਚ ਜਿਹੜੇ ਬੰਦਿਆਂ ਦੇ ਨਾਮ ਨਾਮਜ਼ਦ ਹੋਏ ਉਹਨਾਂ ਬਾਰੇ ਸ਼੍ਰੋਮਣੀ ਕਮੇਟੀ ਆ ਬੈਠੀ ਤੁਹਾਡੇ ਸਾਹਮਣੇ, ਚੱਲੇਗਾ, ਚਲਾਵਾਂਗੇ ਆਪਾਂ, ਔਰ ਇਹ ਐਲਾਨ ਕਰ ਰਹੀ ਹੈ ਕਿ ਫਲਾਨਾ ਫਲਾਨਾ ਨਾਂ ਲੈ ਲੈ ਕੇ ਕਿ ਇਹ ਬੰਦੇ ਗਿਲਟੀ ਪਾਏ ਗਏ ਨੇ ਔਰ ਜਿਹੜੇ ਬੰਦੇ ਦੋਸ਼ੀ ਪਾਏ ਗਏ ਨੇ ਕਈਆਂ ਨੂੰ ਸਸਪੈਂਡ ਕੀਤਾ, ਕਿਸੇ ਨੂੰ ਡਿਸਮਿਸ ਕੀਤਾ ਔਰ ਕੁਝ ਦੇ ਬਾਰੇ 'ਚ ਕਿਹਾ ਕਿ ਐਫ ਆਈ ਆਰ ਦਰਜ ਕਰਾਏਗੀ ਸ਼੍ਰੋਮਣੀ ਕਮੇਟੀ। ਉਸ ਸਮੇਂ ਦੇ ਜਨਰਲ ਸੈਕਟਰੀ ਧਾਮੀ ਸਾਹਿਬ, ਉਹਨਾਂ ਦੀ ਬਾਕਾਇਦਾ ਡਿਊਟੀ ਲੱਗੀ ਇਹਦੇ ਵਿੱਚ। ਇਹਨੂੰ ਤੁਸੀਂ ਸੁਣੋ ਇੱਕ ਵਾਰ, ਆਪਣੇ ਕੈਮਰੇ 'ਚ ਕੈਦ ਕਰਿਓ, ਪਬਲਿਕ ਤੱਕ ਜਾਵੇ। ਫਿਰ ਜਿਹੜੀ ਕੁਛ ਇਹਦੇ 'ਚ ਹੈ, ਬਸ ਅਸੀਂ ਉਹੀ ਮੰਗਦੇ ਹਾਂ ਕਿ ਕਿਰਪਾ ਕਰਕੇ ਉਹ ਇਹ ਜਿਹੜਾ ਫੈਸਲਾ ਲਿਆ ਗਿਆ ਉਹਦੀ ਇੰਪਲੀਮੈਂਟੇਸ਼ਨ ਕਿਉਂ ਨਹੀਂ ਹੋਈ, ਉਹਦੀ ਇੰਪਲੀਮੈਂਟੇਸ਼ਨ ਹੋਣੀ ਚਾਹੀਦੀ ਹੈ, ਉਹਨੂੰ ਇੰਪਲੀਮੈਂਟ ਕਰੋ ਔਰ ਚਲਾਇਓ ਜੀ ਇਹਨੂੰ। ਇਹ ਗੱਲ ਤੁਹਾਡੇ ਤੱਕ ਪਹੁੰਚ ਗਈ, ਤੁਹਾਡੇ ਕੈਮਰਿਆਂ ਦੇ ਵਿੱਚ ਕੈਦ ਹੋ ਗਈ ਹੈ।
ਸਾਡੀਆਂ ਸਿੱਖ ਸੰਗਤਾਂ ਤੱਕ, ਗੁਰੂ ਨਾਨਕ ਨਾਮ ਲੇਵਾ ਸੰਗਤਾਂ ਲੈਣ ਵਾਲੀਆਂ ਸੰਗਤਾਂ ਤੱਕ ਇਹ ਗੱਲ ਪਹੁੰਚ ਜਾਣੀ ਹੈ। ਹੁਣ ਅਸੀਂ ਵੱਖਰੀ ਕੋਈ ਚੀਜ਼ ਨਹੀਂ ਮੰਗਦੇ। ਸਾਡੀ ਮੰਗ ਹੈ ਕਿ ਅਕਾਲ ਤਖਤ ਸਾਡਾ ਸੁਪਰੀਮ ਹੈ। ਅਕਾਲ ਤਖਤ ਨੇ ਆਹ ਕਮਿਸ਼ਨ ਬਣਾਤਾ ਤੇ ਕਮਿਸ਼ਨ ਨੇ ਰਿਪੋਰਟ ਦੇ ਦਿੱਤੀ ਤੇ ਰਿਪੋਰਟ ਦੇ ਮੁਤਾਬਕ ਸ਼੍ਰੋਮਣੀ ਕਮੇਟੀ ਨੇ ਇਹ ਕਾਰਵਾਈ ਕੀਤੀ ਹੈ, ਤਾਂ ਉਹਨਾਂ ਬੰਦਿਆਂ ਦੇ ਅੱਜ ਤੱਕ ਸ਼੍ਰੋਮਣੀ ਕਮੇਟੀ ਮੁਕੱਦਮਾ ਦਰਜ ਕਰਾਉਣ ਦੇ ਵਿੱਚ ਡਿਲੇ ਕਿਉਂ? ਅਸੀਂ ਫਿਰ ਦੁਬਾਰਾ ਇਹ ਕਲੀਅਰ ਕਰ ਦਈਏ ਕਿ ਸਪੋਰਟ ਉਨੀ ਦੇਰ ਤੱਕ ਕਰਦੇ ਰਹਾਂਗੇ ਜਿੰਨੀ ਦੇਰ ਤੱਕ ਇਹ ਇਨਸਾਫ ਨਹੀਂ ਮਿਲਦਾ, ਜਿੰਨਾ ਮਰਜ਼ੀ ਸਰਕਾਰ ਲੰਮਾ ਲਮਕਾ ਲੇ।
ਬੋਲੇ ਸੋ ਨਿਹਾਲ।
ਇਹ ਇਹ ਅਸੀਂ ਅੱਜ ਦੇ ਇਸ ਮੋਰਚੇ ਤੋਂ ਸਾਂਝੇ ਹੋਕੇ ਵੱਲੋਂ ਤੇ ਨਾਲ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਸੁਨੇਹੇ ਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੀਆਂ ਸਿੱਖ ਸੰਗਤਾਂ ਤੱਕ ਪਹੁੰਚਾਉਣ ਦਾ ਲਗਾਤਾਰ ਕੰਮ ਕਰਦੇ ਆ ਰਹੇ ਹੋ ਤੇ ਕਰੋਗੇ। ਇਹਦੇ ਲਈ ਅਸੀਂ ਤੁਹਾਡੇ ਧੰਨਵਾਦੀ ਹਾਂ।
ਥੋੜਾ ਉੱਚੀ ਜੀ।
ਆ ਦੋਸਤੋ, ਜਿਹੜਾ ਆਪਾਂ ਅੱਜ ਆਏ ਆ ਇੱਥੇ, ਵਡਾਲਾ ਸਾਹਿਬ ਨੇ ਬੜੀ ਡਿਟੇਲ ਦੇ ਵਿੱਚ ਸਾਰੀ ਗੱਲ ਤੁਹਾਡੇ ਸਾਹਮਣੇ ਰੱਖੀ ਹੈ, ਦੱਸੀ ਹੈ ਕਿ ਖਨੌਰੀ ਚੱਲਦੇ ਮੋਰਚੇ ਦੇ ਵਿੱਚ ਅਸੀਂ ਵੀ ਇਹ ਮਹਿਸੂਸ ਕਰਿਆ ਉਸ ਵੇਲੇ, ਕਿਉਂਕਿ ਕਈ ਵਾਰੀ ਮਨੁੱਖ ਦਾ ਧਿਆਨ ਆ, ਜਿਹੜੀ ਬਿਰਤੀ ਹੈ, ਖਿੰਡੀ ਪੁੰਡੀ ਬਿਰਤੀ ਹੈ, ਕਦੇ ਕਿਧਰੇ ਧਿਆਨ ਜਾਂਦਾ, ਕਦੇ ਕਿਧਰੇ ਧਿਆਨ ਜਾਂਦਾ, ਇਹਨਾਂ ਗੱਲਾਂ ਵੱਲ ਧਿਆਨ ਨਹੀਂ ਆਇਆ, ਸਾਡਾ ਵੀ ਨਹੀਂ ਆਇਆ। ਲੇਕਿਨ ਜਿਸ ਵੇਲੇ ਉੱਥੇ ਗੱਲਬਾਤ ਸਾਂਝੀ ਆਈ ਤੇ ਮਹਿਸੂਸ ਹੋਇਆ, ਆਤਮਾ ਨੇ ਆਵਾਜ਼ ਦਿੱਤੀ ਕਿ ਨਹੀਂ, ਇਹ ਤਾਂ ਆਪਾਂ ਗਲਤ ਕਰ ਰਹੇ ਹਾਂ। ਸਾਡਾ ਫਰਜ਼ ਬਣਦਾ ਸੀ ਉਸ ਵੇਲੇ ਹੀ ਅਸੀਂ ਉਹਨਾਂ ਦਾ ਸਹਿਯੋਗ ਕਰਦੇ। ਤੇ ਅਸੀਂ ਇਹ ਕਿਹਾ ਸੀਗਾ ਕਿ ਅਸੀਂ ਵਾਹਿਗੁਰੂ ਨੇ ਅਗਰ ਜ਼ਿੰਦਗੀ ਬਖਸ਼ੀ ਤਾਂ ਆਪਾਂ ਅਸੀਂ ਤੁਹਾਡੇ ਨਾਲ ਮੋਢਾ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਮੈਂ ਧੰਨਵਾਦੀ ਹਾਂ ਵਡਾਲਾ ਸਾਹਿਬ ਦਾ, ਜਿਨ੍ਹਾਂ ਨੇ ਸ਼ਬਦਾਂ ਦੇ ਵਿੱਚ ਸਾਨੂੰ, ਜਿਹੜੇ ਅਸੀਂ ਇਸ ਕਾਬਲ ਨਹੀਂ ਆ, ਇੰਨੀ ਵਡਿਆਈ ਬਖਸ਼ੀ ਹੈ, ਇੰਨਾ ਮਾਣ ਦਿੱਤਾ ਹੈ। ਅਸੀਂ ਇਸ ਕਾਬਲ ਨਹੀਂ ਹਾਂ। ਅਸੀਂ ਜਿਹੜਾ ਮੋਹਾਲੀ ਦੇ ਅੰਦਰ ਕੌਮੀ ਇਨਸਾਫ ਮੋਰਚਾ ਚੱਲਦਾ ਹੈ, ਅਸੀਂ ਉਸ ਮੋਰਚੇ 'ਚ ਵੀ ਕਈ ਵਾਰ ਗਏ ਹਾਂ ਔਰ ਹਰ ਵਾਰ ਉਸ ਮੋਰਚੇ ਦੇ ਵਿੱਚ ਜਦੋਂ ਵੀ ਅਸੀਂ ਗਏ ਹਾਂ, ਅਸੀਂ ਇਹ ਗੱਲ ਰੱਖੀ ਹੈ ਕਿ ਜੋ ਉੱਥੋਂ ਦੀ ਕਮੇਟੀ ਹੈ, ਫੈਸਲਾ ਕਰਨ ਦੇ ਅਧਿਕਾਰ, ਮੋਰਚੇ ਨੂੰ ਅੱਗੇ ਕਿਵੇਂ ਚਲਾਉਣਾ, ਉਹਨੂੰ ਅੱਗੇ ਚਲਾਉਣ ਦੇ ਅਧਿਕਾਰ ਉਸ ਕਮੇਟੀ ਦੇ ਆ। ਅਸੀਂ ਕੇਵਲ ਸਪੋਰਟਰ ਦੇ ਤੌਰ ਤੇ ਸਪੋਰਟ ਕਰਦੇ ਹਾਂ। ਔਰ ਅੱਜ ਇੱਥੇ ਵੀ ਰਾਤ ਲਗਾਤਾਰ ਰਾਤ ਦੇ ਦੋ ਵਜੇ ਤੱਕ ਮੀਟਿੰਗ ਚੱਲੀ ਐਸਕੇਐਮ ਨਾਨ ਪੋਲੀਟੀਕਲ ਦੀ ਸਮੁੱਚੀ ਲੀਡਰਸ਼ਿਪ ਦੀ, ਪੰਜਾਬ ਚੈਪਟਰ ਦੀ, ਜਿਹਦੇ ਚੋਂ ਸਭ ਤੋਂ ਪਹਿਲਾਂ ਇਹੀ ਹੈ ਕਿ ਵਡਾਲਾ ਸਾਹਿਬ ਪੰਜ ਸਾਲ ਤੋਂ ਉਹਨਾਂ ਦੇ ਨਾਲ ਦੇ ਸਹਿਯੋਗੀ ਸਾਥੀ ਵਕੀਲ ਸਾਹਿਬ, ਜਿਨ੍ਹਾਂ ਦੀਆਂ ਗੱਲਾਂ ਉਹਨਾਂ ਨੇ ਦੱਸੀਆਂ ਤੁਹਾਡੇ ਸਾਹਮਣੇ, ਕਿੱਥੋਂ ਕਿੱਥੋਂ ਕਿਸ ਕਿਸ ਤਰ੍ਹਾਂ ਦਾ ਇਹਨਾਂ ਨੂੰ ਸਹਿਯੋਗ ਮਿਲਿਆ, ਉਹ ਸਾਰੀਆਂ ਦੀ ਸਾਰੀ ਉਹ ਕਮੇਟੀ, ਸਾਰੀਆਂ ਦੀਆਂ ਸਾਰੀਆਂ ਉਹ ਸ਼ਖਸੀਅਤਾਂ ਇਸ ਮੋਰਚੇ ਨੂੰ ਕਿਵੇਂ ਚਲਾਉਣਾ ਹੈ, ਇਹਦਾ ਕੀ ਫੈਸਲਾ ਲੈਣਾ, ਇਹ ਇਹਨਾਂ ਦੇ ਹੱਥ 'ਚ ਹੈ। ਅਸੀਂ ਉਹਦੇ ਵਿੱਚ ਕਿਸੇ ਤਰ੍ਹਾਂ ਦਾ ਅੜਿੱਕਾ ਨਹੀਂ ਬਣਨਾ, ਅਸੀਂ ਕੋਈ ਉਹਦੇ ਵਿੱਚ ਇੰਟਰਫੀਅਰੈਂਸ ਨਹੀਂ ਕਰਨੀ। ਹਾਂ, ਇਹ ਜ਼ਰੂਰ ਹੈ ਕਿ ਜਿਹੜੇ ਇਹਨਾਂ ਦੇ ਨਾਲ ਗੱਲਬਾਤ ਕੀਤੀ, ਰਾਤ ਵੀ ਮੀਟਿੰਗ ਹੋਈ, ਉਹਨਾਂ ਗੱਲਾਂ ਦੇ ਵਿੱਚੋਂ ਜਾਂ ਜਿਹੜਾ ਅਸੀਂ ਦਰਦ ਮਹਿਸੂਸ ਕੀਤਾ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਤਿੰਨ ਸੌ ਅਠਾਈ ਸਰੂਪ ਖੁਰਦ-ਬੁਰਦ ਹੋ ਜਾਂਦੇ ਨੇ, ਗਾਇਬ ਹੋ ਜਾਂਦੇ ਨੇ ਔਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਆਦੇਸ਼ ਦੇ ਦਿੰਦੇ ਆ, ਇੱਕ ਕਮਿਸ਼ਨ ਬਣ ਜਾਂਦਾ ਹੈ ਔਰ ਉਹ ਕਮਿਸ਼ਨ ਆਦਮੀਆਂ ਨੂੰ ਜਿਹੜੇ ਦੋਸ਼ੀ ਨੇ ਦੋਸ਼ੀ ਇਕਰਾਰ ਦੇ ਦਿੰਦਾ ਹੈ ਤੇ ਫੇਰ ਦੁਬਾਰਾ ਸ਼੍ਰੋਮਣੀ ਕਮੇਟੀ, ਉਸ ਵਕਤ ਦੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਬਾਕਾਇਦਾ ਫੈਸਲਾ ਲੈਂਦੇ ਨੇ ਔਰ ਜਿਹੜਾ ਉਹਨਾਂ ਨੇ ਫੈਸਲਾ ਲਿਆ, ਬੜਾ ਸ਼ਲਾਘਾਯੋਗ ਫੈਸਲਾ ਸੀ ਜੋ ਅਸੀਂ ਸੁਣਿਆ। ਅਸੀਂ ਉਹ ਚਾਹਾਂਗੇ ਕਿ ਕਿਰਪਾ ਕਰਕੇ ਸਾਡੇ ਪੂਰੇ ਵਰਲਡ ਦੇ ਅੰਦਰ ਸਿੱਖ ਸੰਗਤਾਂ ਨੂੰ ਪਤਾ ਲੱਗੇ ਕਿ ਉੱਥੇ ਫੈਸਲਾ ਕੀ ਹੋਇਆ ਤੇ ਉਹ ਅੱਜ ਤੱਕ ਇੰਪਲੀਮੈਂਟ ਕਿਉਂ ਨਹੀਂ ਹੋਇਆ। ਸਿਰਫ ਸਾਡਾ ਰੌਲਾ ਕਿਸੇ ਨਾਲ ਨਹੀਂ ਹੈ, ਅਸੀਂ ਨਾਨ ਪੋਲੀਟੀਕਲ ਵਿਚਾਰਧਾਰਾ ਦੇ ਲੋਕ ਆ, ਸਾਡਾ ਰਾਜਨੀਤੀ ਨਾਲ ਕੋਈ ਸੰਬੰਧ ਨਹੀਂ, ਲੇਕਿਨ ਸਾਡਾ ਇਹ ਜ਼ਰੂਰ ਹੈ ਕਿ ਅਸੀਂ ਸਾਡਾ ਅਕੀਦਾ ਗੁਰੂ 'ਚ ਹੈ, ਸਾਡਾ ਵਿਸ਼ਵਾਸ ਗੁਰੂ ਗ੍ਰੰਥ ਸਾਹਿਬ 'ਚ ਹੈ, ਸਾਡਾ ਇਸ਼ਟ ਹੈ। ਉਹ ਚਾਹੇ ਅਸੀਂ ਕਿਤੇ ਕਿਸੇ ਦੇ ਵੀ ਲੋਕ ਹੋਈਏ, ਉਹ ਸਾਡਾ ਸਭ ਦਾ ਮਸਲਾ ਬਣ ਜਾਂਦਾ ਜਦੋਂ ਉੱਥੇ ਆ ਕੇ ਗੱਲ ਖੜਦੀ ਹੈ। ਉਸ ਗੱਲ ਦੇ ਵਿੱਚੋਂ ਇਹਦੇ ਨਾਲ ਅਸੀਂ ਇਸ ਮੋਰਚੇ ਨਾਲ ਖੜੇ, ਪੜਚੋਲ ਸ਼ੁਰੂ ਹੋਈ। ਆ ਜਿਹੜੀ ਗੱਲ ਸਾਹਮਣੇ ਆਈ ਹੈ, ਮੈਂ ਤੁਹਾਡੇ ਕੈਮਰਿਆਂ ਦੇ ਮਾਧਿਅਮ ਤੋਂ ਤੁਹਾਨੂੰ ਬੇਨਤੀ ਕਰੂੰਗਾ ਕਿ ਇਸ ਚੀਜ਼ ਨੂੰ ਤੁਸੀਂ ਜ਼ਰੂਰ ਆਪਣੇ ਕੈਮਰੇ 'ਚ ਕੈਦ ਕਰਿਓ, ਆਪਣੇ ਲੋਕਾਂ ਨੂੰ ਪਤਾ ਲੱਗੇ ਕਿ ਅਸੀਂ ਕੀ ਮੰਗ ਰਹੇ ਹਾਂ। ਕਈ ਵਾਰੀ ਭਰਮ ਭੁਲੇਖੇ ਫੈਲਾਏ ਜਾਂਦੇ ਨੇ ਜੀ, ਇਹ ਤਾਂ ਐਂ ਕਰਦੇ ਆ, ਇਹ ਉਹ ਕਰਦੇ ਆ, ਇਹ ਕਰਦੇ ਆ, ਉਹ ਕਰਦੇ ਆ। ਅਕਾਲ ਤਖਤ ਦੇ ਫੈਸਲੇ ਦੇ ਮੁਤਾਬਕ ਕਮਿਸ਼ਨ ਬਣਿਆ, ਉਸ ਕਮਿਸ਼ਨ ਨੇ ਆਹ ਰਿਪੋਰਟ ਦਿੱਤੀ। ਇਸ ਰਿਪੋਰਟ ਦੇ ਵਿੱਚ ਜਿਹੜੇ ਬੰਦਿਆਂ ਦੇ ਨਾਮ ਨਾਮਜ਼ਦ ਹੋਏ, ਉਹਨਾਂ ਬਾਰੇ ਸ਼੍ਰੋਮਣੀ ਕਮੇਟੀ ਆ ਬੈਠੀ ਤੁਹਾਡੇ ਸਾਹਮਣੇ, ਚੱਲੇਗਾ, ਚਲਾਵਾਂਗੇ ਆਪਾਂ।
ਔਰ ਇਹ ਐਲਾਨ ਕਰ ਰਹੀ ਹੈ ਕਿ ਫਲਾਨਾ ਫਲਾਨਾ ਨਾਂ ਲੈ ਲੈ ਕੇ ਕਿ ਇਹ ਬੰਦੇ ਗਿਲਟੀ ਪਾਏ ਗਏ ਨੇ, ਔਰ ਜਿਹੜੇ ਬੰਦੇ ਦੋਸ਼ੀ ਪਾਏ ਗਏ ਨੇ, ਕਈਆਂ ਨੂੰ ਸਸਪੈਂਡ ਕੀਤਾ, ਕਿਸੇ ਨੂੰ ਡਿਸਮਿਸ ਕੀਤਾ, ਔਰ ਕੁਝ ਦੇ ਬਾਰੇ 'ਚ ਕਿਹਾ ਕਿ ਐਫ ਆਈ ਆਰ ਦਰਜ ਕਰਾਏਗੀ ਸ਼੍ਰੋਮਣੀ ਕਮੇਟੀ। ਉਸ ਸਮੇਂ ਦੇ ਜਨਰਲ ਸੈਕਟਰੀ ਧਾਮੀ ਸਾਹਿਬ, ਉਹਨਾਂ ਦੀ ਬਕਾਇਦਾ ਡਿਊਟੀ ਲੱਗੀ ਇਹਦੇ ਵਿੱਚ। ਇਹਨੂੰ ਤੁਸੀਂ ਸੁਣੋ ਇੱਕ ਵਾਰ, ਆਪਣੇ ਕੈਮਰੇ 'ਚ ਕੈਦ ਕਰਿਓ, ਪਬਲਿਕ ਤੱਕ ਜਾਵੇ। ਫਿਰ ਜਿਹੜੀ ਕੁਛ ਇਹਦੇ 'ਚ ਹੈ, ਬਸ ਅਸੀਂ ਉਹੀ ਮੰਗਦੇ ਹਾਂ ਕਿ ਕਿਰਪਾ ਕਰਕੇ ਉਹ ਇਹ ਜਿਹੜਾ ਫੈਸਲਾ ਲਿਆ ਗਿਆ, ਉਹਦੀ ਇੰਪਲੀਮੈਂਟੇਸ਼ਨ ਕਿਉਂ ਨਹੀਂ ਹੋਈ? ਉਹਦੀ ਇੰਪਲੀਮੈਂਟੇਸ਼ਨ ਹੋਣੀ ਚਾਹੀਦੀ ਹੈ, ਉਹਨੂੰ ਇੰਪਲੀਮੈਂਟ ਕਰੋ ਔਰ ਚਲਾਇਓ ਜੀ ਇਹਨੂੰ। ਇਹ ਗੱਲ ਤੁਹਾਡੇ ਤੱਕ ਪਹੁੰਚ ਗਈ, ਤੁਹਾਡੇ ਕੈਮਰਿਆਂ ਦੇ ਵਿੱਚ ਕੈਦ ਹੋ ਗਈ ਹੈ। ਸਾਡੀਆਂ ਸਿੱਖ ਸੰਗਤਾਂ ਤੱਕ, ਗੁਰੂ ਨਾਨਕ ਨਾਮ ਲੇਵਾ ਸੰਗਤਾਂ ਲੈਣ ਵਾਲੀਆਂ ਸੰਗਤਾਂ ਤੱਕ ਇਹ ਗੱਲ ਪਹੁੰਚ ਜਾਣੀ ਹੈ। ਹੁਣ ਅਸੀਂ ਵੱਖਰੀ ਕੋਈ ਚੀਜ਼ ਨਹੀਂ ਮੰਗਦੇ। ਸਾਡੀ ਮੰਗ ਹੈ ਕਿ ਅਕਾਲ ਤਖਤ ਸਾਡਾ ਸੁਪਰੀਮ ਹੈ। ਅਕਾਲ ਤਖਤ ਨੇ ਆਹ ਕਮਿਸ਼ਨ ਬਣਾਤਾ ਤੇ ਕਮਿਸ਼ਨ ਨੇ ਰਿਪੋਰਟ ਦੇ ਦਿੱਤੀ ਤੇ ਰਿਪੋਰਟ ਦੇ ਮੁਤਾਬਕ ਸ਼੍ਰੋਮਣੀ ਕਮੇਟੀ ਨੇ ਇਹ ਕਾਰਵਾਈ ਕੀਤੀ ਹੈ। ਤਾਂ ਉਹਨਾਂ ਬੰਦਿਆਂ ਦੇ ਅੱਜ ਤੱਕ ਸ਼੍ਰੋਮਣੀ ਕਮੇਟੀ ਮੁਕੱਦਮਾ ਦਰਜ ਕਰਾਉਣ ਦੇ ਵਿੱਚ ਡਿਲੇ ਕਿਉਂ? ਅਸੀਂ ਫਿਰ ਦੁਬਾਰਾ ਇਹ ਕਲੀਅਰ ਕਰ ਦਈਏ ਕਿ ਸਪੋਰਟ ਉਨੀ ਦੇਰ ਤੱਕ ਕਰਦੇ ਰਹਾਂਗੇ ਜਿੰਨੀ ਦੇਰ ਤੱਕ ਇਹ ਇਨਸਾਫ ਨਹੀਂ ਮਿਲਦਾ, ਜਿੰਨਾ ਮਰਜ਼ੀ ਸਰਕਾਰ ਲੰਮਾ ਲਮਕਾ ਲੇ।
ਬੋਲੇ ਸੋ ਨਿਹਾਲ।